ਇਹ ਸੀਸੀਟੀਵੀ ਫੁਟੇਜ ਤੁਸੀਂ ਧਿਆਨ ਦੇ ਨਾਲ ਦੇਖਿਓ, ਕਿਸ ਕਦਰ ਇੱਕ ਧੀ ਨੂੰ ਗਲੀਆਂ ਦੇ ਵਿੱਚ ਭੱਜਣਾ ਪੈ ਰਿਹਾ। ਇਹ ਇਸ ਕਰਕੇ ਭੱਜ ਰਹੀ ਹੈ ਕਿਉਂਕਿ ਉਸ ਦੇ ਮਗਰ ਦਰਿੰਦੇ ਲੱਗੇ ਹੋਏ ਨੇ, ਜੋ ਉਸ ਨੂੰ ਨੋਚ ਖਾਣਾ ਚਾਹੁੰਦੇ ਨੇ। ਤਾਂ ਤਸਵੀਰਾਂ ਸ਼੍ਰੀ ਮੁਕਤਸਰ ਸਾਹਿਬ ਦੀਆਂ ਨੇ, ਜਿੱਥੇ ਇਹ ਬਹਾਦਰ ਧੀ ਨੇ ਭੱਜ ਕੇ ਆਪਣੇ ਆਪ ਨੂੰ ਦਰਿੰਦਿਆਂ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਦਰਅਸਲ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਦਾ। 6 ਵੱਜ ਕੇ ਸਿਰਫ 2 ਮਿੰਟ ਹੋਏ ਸੀ ਤਾਂ ਜਦੋਂ ਇਹ ਲੜਕੀ ਹਸਪਤਾਲ ਦੇ ਵਿੱਚੋਂ ਘਰ ਨੂੰ ਆਉਂਦੀ ਹੈ ਤਾਂ ਦਰਿੰਦਿਆਂ ਦੀ ਨਜ਼ਰ ਪੈ ਜਾਂਦੀ ਹੈ, ਤਾਂ ਦਰਿੰਦੇ ਉਸ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕਰਦੇ ਹੈ, ਪਰ ਇਹ ਬਹਾਦਰ ਧੀ ਭੱਜ ਕੇ ਆਪਣੇ ਘਰ ਵੜ ਜਾਂਦੀ ਆ, ਜਿਸ ਕਰਕੇ ਦਰਿੰਦੇ ਆਪਣੀ ਯੋਜਨਾ ਦੇ ਵਿੱਚ ਸਫਲ ਨਹੀਂ ਹੁੰਦੇ। ਦਰਅਸਲ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਨੇ ਮਾਮਲਾ ਦਰਜ ਕਰਕੇ ਇਹ ਗੱਡੀ ਦੇ ਵਿੱਚ ਸਵਾਰ ਤਿੰਨ ਦਰਿੰਦਿਆਂ ਨੂੰ ਗ੍ਰਿਫਤਾਰ ਕਰ
ਮੇਰਾ ਨਾਮ ਗੁਰਬਾਜ ਸਿੰਘ ਛੱਤਿਆਣਾ।
ਵੀਰ ਜੀ, ਕੀ ਗੱਲ ਹੋਈ ਆ, ਥਾਣੇ ਪਹੁੰਚੇ ਹੋ?
ਦੇਖੋ ਵੀਰੇ, ਕੱਲ ਆਪਣੀ ਭਾਣਜੀ ਆ, ਉਹ ਆ ਮੁਕਤਸਰ ਸਾਹਿਬ ਆਪਣਾ ਸਰਕਾਰੀ ਹਸਪਤਾਲ 'ਚ ਟ੍ਰੇਨਿੰਗ ਕਰਦੀ ਆ, ਵੈਸੇ ਨਰਸਿੰਗ ਦਾ ਕੋਰਸ ਕਰ ਰਹੀ ਆ ਤੇ ਸ਼ਾਮ ਤਕਰੀਬਨ 6 ਵਜੇ ਤੱਕ ਉਹਦੀ ਡਿਊਟੀ ਹੁੰਦੀ ਆ। ਡਿਊਟੀ ਤੋਂ ਬਾਅਦ ਵਾਪਸ ਉਹਨੇ ਘਰੇ ਆਉਣਾ ਤੇ ਉੱਥੇ ਤਿੰਨ ਚਾਰ ਜੋ ਮੁੰਡੇ ਸੀਗੇ, ਉਹਨਾਂ ਉਸ ਨੂੰ ਲੱਖ ਗਲਤ ਨਜ਼ਰਾਂ ਨਾਲ ਵੇਖ ਰਹੇ ਸੀਗੇ। ਉਸ ਨੂੰ ਮਹਿਸੂਸ ਹੋਇਆ ਵੀ ਮੈਨੂੰ ਕੁਛ ਨਾ ਕੁਛ ਗਲਤ ਕਰਨਗੇ ਤੇ ਉਹਨਾਂ ਦੀ ਸ਼ਰਾਬ ਵਗੈਰਾ ਵੀ ਪੀਤੀ ਹੋਈ ਸੀਗੀ। ਚਲੋ, ਉਸ ਤੋਂ ਬਾਅਦ ਉਸਨੇ ਕਿਸੇ ਨੂੰ ਕਹਿਤਾ ਵੀ ਐਂ ਕਰਕੇ ਮੈਨੂੰ ਘਰ ਤੱਕ ਉਤਾਰਿਆ ਉਹ।
ਬਾਈ ਜੀ, ਕਾਹਦੇ 'ਚ ਸੀ ਬੰਦੇ?
ਬੰਦੇ ਵੀਰੇ ਉਹ ਗੱਡੀ ਸੀਗੇ, ਇਨੋਵਾ ਗੱਡੀ ਸੀਗੀ।
ਪੁਲਿਸ ਨੇ ਕੋਈ ਬੰਦਾ ਫੜਿਆ ਹੁਣ ਤੱਕ?
ਪੁਲਿਸ ਨੇ ਹੁਣ ਤੱਕ ਬਿਆਨ ਦਰਜ ਹੋ ਰਿਹਾ। ਪੁਲਿਸ ਦਾ ਇਹ ਕਹਿਣਾ ਵੀ ਦੋ ਤੋਂ ਤਿੰਨ ਬੰਦੇ ਅਸੀਂ ਫੜ ਚੁੱਕੇ ਹਾਂ, ਤਿੰਨ ਬੰਦੇ ਦਾ ਸਾਨੂੰ।
ਕਿਹੋ ਜੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਤਾਂ ਵੀਰੇ ਸਖਤ ਤੋਂ ਸਖਤ ਕਾਰਵਾਈ ਮੰਗ ਕਰਦੇ ਹਾਂ। ਦੇਖੋ, ਅੱਜ ਕੱਲ ਅੱਜ ਸਾਡੀ ਕੁੜੀ ਨੂੰ ਪਿਆ, ਕੱਲ ਕਿਸੇ ਨੂੰ ਪੈ ਸਕਦੇ ਆ। ਕਿੱਡਾ ਵੱਡਾ ਧੱਕਾ ਵੀਰੇ ਯਾਰ ਇਹ। ਹਾਂ, ਬਹੁਤ ਨਜਾਇਜ਼ ਧੱਕਾ ਇਹ ਵੀ ਚੱਕ ਲਓ ਕੁੜੀ ਨੂੰ, ਉਸ ਤੋਂ ਬਾਅਦ ਜਾ ਕੇ ਉਸ ਤੋਂ ਬਾਅਦ ਗੱਡੀ ਲਾ ਕੇ ਕੁੜੀ ਨੇ ਮਸਾਂ ਇਹ ਆਪਦਾ ਗੇਟ ਖੋਲ ਕੇ ਬਾਹਰ ਭੇੜਿਆ, ਫਿਰ ਵੀ ਬਾਹਰ ਉਹ ਰੌਲਾ ਪਾਉਂਦੇ ਸੀਗੇ ਯਾਰ ਸੋਚੋ ਕੁੜੀ ਨਹੀਂ ਚੱਕੀ ਗਈਗੀ। ਹਾਂ, ਧੱਕੇ ਧੁੱਕੇ ਮਾਰੇ ਆ ਇਹਨਾਂ ਵੀਰੇ ਯਾਰ, ਧੱਕਾ ਕੀਤਾ।
ਬੀਤੀ ਸ਼ਾਮ ਬਠਿੰਡਾ ਰੋਡ ਤੇ ਤਿੰਨ ਨੌਜਵਾਨਾਂ ਵੱਲੋਂ ਇਨੋਵਾ ਕਾਰ ਦੇ ਵਿੱਚ ਇੱਕ ਲੜਕੀ ਨਾਲ ਅਗਵਾ ਕਰਨ ਦੀ, ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੇ ਸੰਬੰਧ ਵਿੱਚ ਉਹਨਾਂ ਨੌਜਵਾਨਾਂ ਦੇ ਖਿਲਾਫ FIR number 128 under section 137, 77, 78, 62 ਅਤੇ 3 ਜਮਾ 5 ਬੀਐਨਐਸ ਐਕਟ ਦੇ ਤਹਿਤ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਜਿਹੜੀ ਘਟਨਾ ਦੇ ਵਿੱਚ ਉਹਨਾਂ ਨੇ ਇਨੋਵਾ ਕਾਰ ਯੂਜ਼ ਕੀਤੀ ਸੀ, ਉਸ ਨੂੰ ਵੀ ਰਿਕਵਰ ਕਰ ਲਿਆ ਗਿਆ।
ਠੀਕ ਹੈ।
ਬੀਤੀ ਸ਼ਾਮ ਬਠਿੰਡਾ ਰੋਡ ਤੇ ਤਿੰਨ ਨੌਜਵਾਨਾਂ ਵੱਲੋਂ ਇਨੋਵਾ ਕਾਰ ਦੇ ਵਿੱਚ ਇੱਕ ਲੜਕੀ ਨਾਲ ਅਗਵਾ ਕਰਨ ਦੀ, ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੇ ਸੰਬੰਧ ਵਿੱਚ ਉਹਨਾਂ ਨੌਜਵਾਨਾਂ ਦੇ ਖਿਲਾਫ FIR number 128 under section 137, 77, 78, 62 ਅਤੇ 3 ਜਮਾ 5 ਬੀਐਨਐਸ ਐਕਟ ਦੇ ਤਹਿਤ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਜਿਹੜੀ ਘਟਨਾ ਦੇ ਵਿੱਚ ਉਹਨਾਂ ਨੇ ਇਨੋਵਾ ਕਾਰ ਯੂਜ਼ ਕੀਤੀ ਸੀ, ਉਸ ਨੂੰ ਵੀ ਰਿਕਵਰ ਕਰ ਲਿਆ ਗਿਆ।
ਠੀਕ ਹੈ।